ਕਾਲੀ ਦੇ ਮੁੱਦੇ ਦੇ ਉੱਤੇ ਲਗਾਤਾਰ ਸਰਕਾਰ ਸਖਤ ਐਕਸ਼ਨ ਦੇ ਵਿੱਚ ਹੈ ਦੂਜੇ ਪਾਸੇ ਉਥੇ ਹੀ ਕਿਸਾਨ ਕਹਿ ਰਹੇ ਨੇ ਕਿ ਸਾਡੇ ਕੋਲ ਕੋਈ ਹੋਰ ਛਾਰਾ ਨਹੀਂ ਪਰ ਕੁਝ ਕਿਸਾਨਾਂ ਦੇ ਉੱਤੇ ਪਰਚੇ ਠੋਕੇ ਗਏ ਨੇ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਪ੍ਰਾਲੀ ਨਹੀਂ ਸਾੜੀ ਪਰੰਤੂ ਦੂਜੇ ਪਾਸੇ ਉਥੇ ਹੀ ਪੁਲਿਸ ਨੇ ਸਾਡੇ ਦੇ ਉੱਤੇ ਜਿਹੜੇ ਕਿ ਸਾਥੀਆਂ ਦੇ ਉੱਤੇ ਕਈ ਪਰਚੇ ਠੋਕ ਦਿੱਤੇ ਨੇ ਤੇ ਜਿਸ ਤੋਂ ਬਾਅਦ ਉੱਥੇ ਐਸ.ਡੀ.ਐਮ ਦਫ਼ਤਰ ਪਹੁੰਚੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵੱਡੀ ਅਪੀਲ ਕੀਤੀ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਦਕਿ ਅਸੀਂ ਅਜਿਹਾ ਨਹੀਂ ਕੀਤਾ ਤਾਂ ਵੀ ਸਾਡੇ ਨਾਲ ਜਿਹੜੀ ਕਿ ਸ਼ਰੇਆਮ ਧੱਕੇਸ਼ਾਈ ਹੋ ਰਹੀ ਆ ਔਰ ਕੀ ਕੁਝ ਕ ਉਦੋਂ ਸੁਣਾਉਂਦੇ ਆ ਉਹਨੇ ਦੀ ਬਰਾਰੀ ਨੂੰ ਲੋਕ ਅੱਗ ਲਾ ਰਹੇ ਸੀਗੇ ਉਦੋਂ ਬਹੁਤ ਸਾਰੇ ਲੋਕਾਂ ਦੇ ਪਰਚੇ ਦਰਜ ਕੀਤੇ ਗਏ ਸੀਗੇ ਪਰ ਇਹ ਮਸਲਾ ਇੱਕ ਕੌਕੇ ਕਲਾਂ ਦਾ ਬਾਦ ਜਿੱਥੇ ਅੱਗ ਨਹੀਂ ਲਾਈ ਗਈ ਬੈਲਰ ਰਾਹੀਂ ਗੰਢਾ ਬੰਨੀਆਂ ਗਈਆਂ ਨੇ ਜਿਹੜਾ ਬੈਲਾ ਬੈਲਰ ਦਾ ਜਿਨੇ ਆਪਾਂ ਤੋਂ ਪੈਸੇ ਲਏ ਆ ਗੰਢਾ ਬਣਾਉਣ ਦੇ ਗੰਢਾ ਚਕਾਉਣ ਦੇ ਉਹ ਆਪਣੇ ਕੋਲ ਹੈਗਾ ਵਾ ਪਰ ਜਦੋਂ ਆਪਾਂ ਗੰਢਾ ਬਣਾ ਲਿਆ ਬੇਲਰ ਤੋਂ ਉਹ ਚੁਕਾ ਲਈਆਂ ਉਹਦੇ ਬਾਅਦ ਫਸਲ ਬੀਜਤੀ ਆ ਉਸ ਤੋਂ ਬਾਅਦ ਇੱਕ ਪਰਚਾ ਦਰਜ ਹੋ ਕੇ ਆ ਗਿਆ ਵੀ ਇੱਥੇ ਅੱਗ ਲਾਈ ਗਈ ਹੈ ਕਿਨੇ ਦੀ ਸੈਟੇਲਾਈਟ ਬੋਲ ਗਿਆ ਹੁਣ ਸਮਝ ਨਹੀਂ ਆਉਦੀ ਸੈਟੇਲਾਈਟ ਵੀਜੀ ਕਣਕ ਨੂੰ ਅੱਗ ਲਾਈ ਦਿਖਾਈ ਗਿਆ ਵਾ ਕਿਵੇਂ ਦਿਖਾ ਗਿਆ ਆ ਸੈਟੇਲਾਈਟ ਨੂੰ ਹੁਣ ਨਹੀਂ ਪਤਾ ਲੱਗਦਾ ਕਿ ਹਰ ਮਾਰੇ ਇਲਾਕੇ ਦੇ ਵਿੱਚ ਕੀ ਕੀ ਹੋਇਆ ਵਾ ਕਿਵੇਂ ਰੋੜੇ ਆ ਕਿਵੇਂ ਡੰਗਰ ਰੋੜੇ ਆ ਉਦੋਂ ਸੈਟੇਲਾਈਟ ਵੀ ਚੁੱਪਾ ਪਰ ਅਸੀਂ ਇਹ ਮੰਨਦੇ ਹਾਂ ਵੀ ਇਹ ਸਰਾਸਰ ਧੱਕਾ ਵਾ ਜਿਹੜੇ ਕਿਸਾਨ ਨੇ ਅੱਗ ਨਹੀਂ ਲਾਈ ਪੂਰੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਅੱਗ ਲਾਉਣੀ ਨਹੀਂ ਗਈ ਗੰਢਾ ਬਣਾਤੀਆਂ ਪਰ ਫੇਰ ਵੀ ਉਹ ਉਹਦੇ ਤੇ ਪਰਚਾ ਦਰਜ ਹੋ ਗਿਆ ਹਾਲਾਂਕਿ ਜਿਹੜੇ ਬੰਦਿਆਂ ਦੇ ਪਰਚਾ ਦਰਜ ਹੋਇਆ ਉਹ ਜ਼ਮੀਨ ਮਾਲਕ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ ਇੱਥੇ ਨਹੀਂ ਰਹਿੰਦੇ ਜ਼ਮੀਨ ਵਾਣ ਵਾਲਾ ਬੰਦਾ ਕੋਈ ਹੋਰ ਆ ਪਰ ਉਹ ਬੰਦਾ ਵੀ ਇਹ ਕਹਿ ਰਿਹਾ ਵੀ ਜੇ ਤੁਸੀਂ ਜੁਰਮਾਨਾ ਪਾਉਣਾ ਯਾਰ ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈ ਉਹਨੇ ਵਿਚਾਰੇ ਨੇ ਜੁਰਮਾਨਾ ਵੀ ਭਰਤਾ ਵੀ ਚਲ ਬਾਹਰ ਲਿਆਂ ਤੇ ਕੋਈ ਹੋਰ ਨਾ ਹੋਊਗਾ ਤੇ ਆਗ ਉਹਨੇ ਲਾਈ ਨਹੀਂ ਗਈ ਅੱਜ ਅਸੀਂ ਇਸੇ ਮਸਲੇ ਨੂੰ ਲੈ ਕੇ ਆਏ ਆ ਐਸੀਡੀ ਸਾਹਿਬ ਕੋਲੇ ਵੀ ਜਦੋਂ ਆਗ ਹੀ ਨਹੀਂ ਲਾਈ ਤਾਂ ਪਰਚਾ ਕਿਹੜੀ ਬਿਨਾ ਤੇ ਹੋ ਗਿਆ ਜਿਹੜੇ ਚੌਂਕੀ ਵਾਲੇ ਆ ਕੌਂਕਿਆਂ ਵਾਲੇ ਉਹ ਕੀ ਕਹਿ ਰਹੇ ਆ ਉਹ ਕਹਿੰਦੇ ਜੀ ਪੇਸ਼ ਕਰੋ ਬੰਦਾ ਜ਼ਮਾਨਤ ਕਰਾਂਗੇ ਅਸੀਂ ਜੇ ਜ਼ਮਾਨਤ ਨਹੀਂ ਕਰਾਉਣੀ ਤਾਂ ਤੁਹਾਨੂੰ ਅਸੀਂ ਜੇੜੇ ਪੇ ਜਾਂਦੇ ਮੱਲ ਕਿੱਡਾ ਟੱਕਾ ਵਾ ਸਾਰਾ ਸਾਰੀ ਟੱਕਾ ਵਾ ਕਿਸਾਨੀ ਦੇ ਨਾਲ ਕਿਸਾਨ ਤਾਂ ਪਹਿਲੇ ਵਿਚਾਰੇ ਝੰਬੇ ਹੋਏ ਆ ਹੜਾਂ ਦੇ ਅੱਜ ਕੱਲ ਉਦੋਂ ਬਾਅਦ ਬਿਮਾਰੀ ਪੈ ਗਈ ਝੋਨੇ ਨੂੰ ਖਾਸ ਕਰਕੇ ਹਾਦੀ ਰੋਗ ਪੈ ਗਿਆ ਇਹਨੂੰ ਦੇਖ ਦੇਖ ਕੇ ਝੂਰੀ ਜਾਂਦੇ ਆ ਤੇ ਆ ਜਦੋਂ ਹੁਣ ਪਿਛਲੇ ਸਾਲ ਦੇ ਜਿਹੜੇ ਪਾਤੇ ਜੇ ਦਰਜ ਹੋਏ ਆ ਉਹ ਉਹਨਾਂ ਦੇ ਨੋਟਸ ਹੁਣ ਘਰਾਂ ਦੇ ਵਿੱਚ ਆਉਣ ਲੱਗੇ ਆ ਹੁਣ ਸਾ ਸਾਡੇ ਸਾਹ ਦਾਰੇ ਫੇਰ ਸੁੱਤੇ ਗਏ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਇਹ ਤੱਕਾ ਹੋਇਆ ਵਾ ਇੱਥੇ ਜਿਹੜੇ ਜ਼ਮੀਨ ਮਾਲਕਾ ਉਹਨਾਂ ਨੂੰ ਨਾਮ ਨਾ ਚਾਹੀਦਾ ਵਾ ਜੇ ਨਾਮ ਨਾ ਮਿਲਿਆ ਤਾਂ ਕਿਸਾਨ ਜਿੱਥੇ ਬੰਦੀਆਂ ਸੰਘਰਸ਼ ਕਰਨਗੀਆਂ ਲੜਨਗੀਆਂ ਇਹਦੇ ਨਤੀਜੇ ਬਹੁਤੇ ਚੰਗੇ ਨਹੀਂ ਹੁੰਦੇ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਜਿਹੜੀ એનર્ਜੀ ਆ ਇਹੇ ਜੇ ਕੰਮਾਂ ਤੇ ਵੇਸਟ ਹੋਵੇ ਆਪਾਂ ਸਹੀ ਨੂੰ ਸਹੀ ਕਹੀਏ ਗਲਤ ਨੂੰ ਗਲਤ ਕਹੀਏ ਇਹੀ ਸਾਡੀ ਰਏ ਆ ਅਸੀਂ ਪ੍ਰਸ਼ਾਸਨ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਆ ਵੀ ਇਹ ਪਰਚਾ ਮੁੱਢੋਂ ਹੀ ਗਲਤ ਹੈ ਕਿਉਂਕਿ ਇੱਥੇ ਅੱਗ ਲੱਗੀ ਹੋਈ ਨਹੀਂਗੀ ਗੰਨਾ ਬਣਾਈਆਂ ਗਈਆਂ ਨੇ ਇਹ ਪਰਚੇ ਨੂੰ ਰੱਦ ਕੀਤਾ ਜਾਵੇ ਜਿਹੜੇ ਕਿਸਾਨ ਆ ਉਹਨਾਂ ਨੂੰ ਇਨਸਾਫ਼ ਦਿੱਤਾ ਜਾਵੇ